ਬੀਤੇ ਕੱਲ੍ਹ ਕਿਸਾਨਾਂ ਤੇ ਉਸ ਸਮੇਂ ਸ਼ਬਦੀ ਹੰਗਾਮਾ ਹੋ ਗਿਆ, ਜਦੋਂ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਰੋਡ ਜਾਮ ਕਰਕੇ ਬੈਠੇ ਸੀ। ਰਾਹਗੀਰ ਆਪਣੀ ਜਗ੍ਹਾ ਸਹੀ ਹਨ, ਜਿਨ੍ਹਾਂ ਨੇ ਦੂਰ ਦੁਰਾਡੇ ਜਾਣਾ ਹੁੰਦਾ ਹੈ, ਤੇ ਕਿਸਾਨ ਆਪਣੀ ਜਗ੍ਹਾ ਸਹੀ ਹਨ ਕਿ ਜਿਨ੍ਹਾਂ ਦੀਆਂ ਅਜੇ ਤੱਕ ਵੀ ਮੰਗਾਂ ਪੂਰੀਆਂ ਨਹੀਂ ਹੋ ਰਹੀਆਂ ਤੇ ਉਹਨਾਂ ਨੂੰ ਧਰਨੇ ਲਾਉਣ ਲਈ ਮਜਬੂਰ ਹੋਣਾ ਪੈ ਰਿਹਾ। ਆਓ ਇਸ ਵੀਡੀਓ ਦੇ ਵਿੱਚ ਦੇਖੀਏ ਕਿ ਕਿਵੇਂ ਕਿਸਾਨਾਂ ਤੇ ਕੁਝ ਵੀਰਾਂ ਨੇ, ਜਿਹੜੇ ਰਾਹਗੀਰ ਸੀ, ਉਹਨਾਂ ਨੇ ਕਿਵੇਂ ਸ਼ਬਦੀ ਹੰਗਾਮਾ ਕੀਤਾ। ਵੀਡੀਓ ਦੇਖੋ ਤੇ ਕੌਣ ਸਹੀ ਤੇ ਕੌਣ ਗਲਤ, ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ।
ਮੇਰਾ ਦੇਖੋ ਹਾਲ ਕੀ ਹੁੰਦਾ ਆਪਣਾ ਸਾਰਿਆਂ ਦਾ ਹਾਲ, ਪਛਤਾਓਗੇ ਤੁਸੀਂ।
ਲੋਕਾਂ ਦਾ ਕੀ
ਲੋਕਾਂ ਦਾ ਕੀ ਕਸੂਰ ਹੈ ਤੁਹਾਡਾ?
ਉੱਥੇ ਮਹੀਨਾ ਨਹੀਂ ਬੈਠੇ ਇਹ ਭੱਜੇ ਉੱਥੋਂ ਮਿੰਟ ਚ ਤੇ ਨਹੀਂ ਭੱਜੇ ਦੱਸੋ।
ਗੱਲ ਨਹੀਂ, ਉਹਨਾਂ ਦਾ ਆਜ ਦਾ ਬੈਠੇ ਬੋਲੋ ਨਹੀਂ।
ਆਏ ਤੁਸੀਂ ਬੜੇ ਵੱਡੇ ਕਿਸਾਨ।
ਹਾਂ।
ਧਰਨਾ ਲਾ ਲਓ, ਕੁਛ ਹੋ ਗਿਆ, ਧਰਨਾ ਲਾ ਲਓ, ਭੈਣ ਚੋ ਲੋਕਾਂ ਨੂੰ ਦੁਖੀ ਕਰਨਾ।
ਅਸੀਂ ਜਲਾਲਾਬਾਦ ਚੱਲ ਗਏ ਭਰਾਵਾ, ਕੋਟਸ਼ਮੀਰ ਜਾਣਾ, ਦਸ ਕਿਲੋ ਪੰਜ ਹਜ਼ਾਰ ਦਾ ਨੁਕਸਾਨ ਹੋ ਗਿਆ।
ਆਈਏ ਕਿੱਧਰ ਦੀ? ਸਾਰੇ ਅਸੀਂ ਖੇਤੀ ਵਾਲੇ ਆ। ਮੇਰਾ ਦੇਖੋ ਹਾਲ ਕੀ ਹੁੰਦਾ ਆਪਣਾ ਸਾਰਿਆਂ ਦਾ ਹਾਲ, ਪਛਤਾਓਗੇ ਤੁਸੀਂ।
ਲੋਕਾਂ ਦਾ ਕੀ
ਲੋਕਾਂ ਦਾ ਕੀ ਕਸੂਰ ਹੈ ਤੁਹਾਡਾ?
ਉੱਥੇ ਮਹੀਨਾ ਨਹੀਂ ਬੈਠੇ ਇਹ ਭੱਜੇ ਉੱਥੋਂ ਮਿੰਟ ਚ ਤੇ ਨਹੀਂ ਭੱਜੇ ਦੱਸੋ।
ਗੱਲ ਨਹੀਂ, ਉਹਨਾਂ ਦਾ ਆਜ ਦਾ ਬੈਠੇ ਬੋਲੋ ਨਹੀਂ।
ਆਏ ਤੁਸੀਂ ਬੜੇ ਵੱਡੇ ਕਿਸਾਨ।
ਹਾਂ।
ਧਰਨਾ ਲਾ ਲਓ, ਕੁਛ ਹੋ ਗਿਆ, ਧਰਨਾ ਲਾ ਲਓ, ਭੈਣ ਚੋ ਲੋਕਾਂ ਨੂੰ ਦੁਖੀ ਕਰਨਾ।
ਅਸੀਂ ਜਲਾਲਾਬਾਦ ਚੱਲ ਗਏ ਭਰਾਵਾ, ਕੋਟਸ਼ਮੀਰ ਜਾਣਾ, ਦਸ ਕਿਲੋ ਪੰਜ ਹਜ਼ਾਰ ਦਾ ਨੁਕਸਾਨ ਹੋ ਗਿਆ।
ਆਈਏ ਕਿੱਧਰ ਦੀ? ਸਾਰੇ ਅਸੀਂ ਖੇਤੀ ਵਾਲੇ ਆ।
ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। ਤੁਸੀਂ ਦੇਖ ਰਹੇ ਸੀ Insaf Time Tv Jalalabad. ਧੰਨਵਾਦ ਜੀ।